ਗੁਰਮੁਖੀ ਅੱਖਰਾਂ ਦਾ ਅਦਬ ਕਰਨਾ। ਮੈਂ ਇਹਦੇ ਤੇ ਹੀ ਇੱਕ ਗਰੀਬ ਨਵਾਜ਼ ਜੀ ਕਾ ਬਚਨ ਸੁਣਾਉਣ ਲੱਗਾ, ਧਿਆਨ ਨਾਲ ਸੁਣਿਓ ਕਿ ਜਿਹੜਾ ਕਿਸੇ ਚੀਜ਼ ਦਾ ਅਦਬ ਕਰਨਾ ਉਹਦਾ ਫਲ ਕੀ ਹੈ। ਸਭ ਅਸੀਂ ਸਾਰੇ ਧਿਆਨ ਨਾਲ ਸੁਣੀਏ। ਹਜੂਰ ਗਰੀਬ ਨਵਾਜ਼ ਜੀ ਬਚਨ ਸੁਣਾਇਆ ਕਿ ਕੋਈ ਆਮ ਆਦਮੀ ਸੀ ਜਿਹੜਾ ਸ਼ਰਾਬੀ ਸੀ ਤੇ ਮਾੜੇ ਕਰਮ ਕਰਨ ਵਾਲਾ ਸੀ। ਮਹਾਰਾਜ ਕਿਰਪਾ ਕਰਨੀ ਸੀ ਉਹਦੇ ਤੇ, ਵੇਖੋ ਬਿੱਧ ਕੀ ਬਣਦੀ ਏ। ਉਹ ਤੁਰਿਆ ਜਾਂਦਾ ਹੈ ਸ਼ਰਾਬ 'ਚ ਤੇ ਨੀਚੇ ਧਰਤੀ ਦੇ ਉੱਤੇ ਇੱਕ ਕਾਗਜ਼ ਏ, ਉਹਦੇ ਉੱਤੇ ਮਹਾਰਾਜ ਕਾ ਨਾਮ ਲਿਖਿਆ। ਮੈਂ ਚੀਜ਼ ਕੋਈ ਕਿਸੇ ਭਾਂਡੇ ਵਿੱਚ ਪਾਵੇ ਤਾਂ ਅੱਗਾ ਭਾਂਡਾ ਹੀ ਲਾਂਭੇ ਹੋ ਜਾਏ ਤਾਂ ਉਹਦਾ ਕੀ ਫਾਇਦਾ? ਅਸੀਂ ਸਾਰੇ ਭਾਂਡੇ ਹੀ ਹਾਂ। ਜਦੋਂ ਕੋਈ ਬੋਲਦਾ ਹੈ, ਉਹ ਅੱਗੋਂ ਕੋਈ ਸਰੋਤਾ ਹੋਵੇ ਤਾਂ ਉਹਨੂੰ ਖੁਸ਼ੀ ਬਣਦੀ ਹੈ। ਇਹ ਏਡੇ ਵੱਡ ਮੁੱਲੇ ਬਚਨ ਨੇ, ਸ਼ਾਇਦ ਇਹ ਤੁਹਾਨੂੰ ਕਿਤੋਂ ਪੇਪਰਾਂ ਚੋਂ ਜਾਂ ਹਿਸਟਰੀ ਚੋਂ ਮਿਲਣ। ਜਿਹੜੇ ਹਜੂਰ ਗਰੀਬ ਨਵਾਜ਼ ਜੀ ਕੇ ਰਸਨਾ ਦੇ ਬਚਨ ਨੇ, ਇਹ ਤੁਹਾਨੂੰ ਕਿਤੇ ਹਿਸਟਰੀ ਚੋਂ ਨਹੀਂ ਮਿਲਣੇ। ਇਹ ਗੁਰਬਾਣੀ ਸਮਝੋ ਇਹਨੂੰ। ਹੁਣ ਇਹ ਸੁਣੋ ਧਿਆਨ ਨਾਲ ਕਿ ਹਜੂਰ ਫਰਮਾ ਰਹੇ ਨੇ, ਉਹਨੇ ਉਹਨੂੰ ਇੱਕ ਕਾਗਜ਼ ਦਾ ਟੁਕੜਾ ਮਿਲਿਆ ਜੋ ਥੱਲੇ ਉਹਦੇ ਤੇ ਮਹਾਰਾਜ ਕਾ ਨਾਮ ਲਿਖਿਆ ਸੀ, ਖੁਦਾ ਦਾ ਨਾਮ ਲਿਖਿਆ ਸੀ। ਉਹ ਪੜ੍ਹਿਆ ਲਿਖਿਆ ਸੀ। ਮਹਾਰਾਜ ਆਂਹਦੇ ਨੇ ਉਹਨੇ ਉਹ ਟੁਕੜਾ ਫੜ ਲਿਆ। ਭਾਵੇਂ ਉਹ ਸ਼ਰਾਬੀ ਸੀ, ਪਰ ਉਹਦੇ ਦਿਲ 'ਚ ਆਇਆ ਇਹਦੇ ਤੇ ਮਹਾਰਾਜ ਕਾ ਨਾਮ ਲਿਖਿਆ, ਖੁਦਾ ਦਾ ਨਾਮ ਲਿਖਿਆ। ਉਹਨੇ ਉਸ ਟੁਕੜੇ ਨੂੰ ਸਾਫ਼ ਕਰਕੇ ਆਪਣੇ ਘਰ ਜਾ ਕੇ ਤੇ ਉਹਦੇ ਉੱਤੇ ਖੁਸ਼ਬੂਦਾਰ ਕੋਈ ਛਿੜ ਚੀਜ਼ ਛਿੜਕ ਕੇ ਉੱਚੀ ਜਗ੍ਹਾ ਤੇ ਰੱਖ ਦਿੱਤਾ। ਉਸ ਉੱਚੀ ਜਗ੍ਹਾ ਤੇ ਰੱਖ ਦਿੱਤਾ। ਜਦੋਂ ਉਹ ਰੱਖ ਦਿੱਤਾ, ਹੁਣ ਵੇਖੋ ਉਹਦੇ ਸਦਕਾ ਮਹਾਰਾਜ ਉਹਨੂੰ ਕੀ ਦੇਣ ਲੱਗੇ ਨੇ। ਵਿਚਾਰਿਓ ਕਿ ਜੇ ਅਸੀਂ ਬਾਣੀ ਦਾ ਕਦਰ ਕਰਨਾ ਹੀ ਸਿੱਖ ਜਾਈਏ, ਗੁਰਮੁਖੀ ਅੱਖਰਾਂ ਨੂੰ ਸਮਝ ਜਾਈਏ ਇਹ ਚੀਜ਼ ਕੀ ਨੇ। ਮੈਂ ਪਹਿਲੇ ਅਰਜ਼ ਕੀਤੀ ਹੈ, ਇਹ ਮਹਾਰਾਜ ਕਾ ਬਚਨ ਹੈ ਕਿ ਜਿਹੜੇ ਗੁਰਮੁਖੀ ਅੱਖਰ ਨੇ ਇਹ ਮਹਾਰਾਜ ਕੇ ਰੋਮ ਨੇ, ਤੇ ਜਿਹੜਾ ਜਪਜੀ ਸਾਹਿਬ ਇਹ ਮਹਾਰਾਜ ਕੇ ਸਵਾਸ ਨੇ। ਜੇ ਹੀ ਇਹ ਚੀਜ਼ ਨਾਲ ਪਿਆਰ ਕਰਾਂਗੇ ਸਾਨੂੰ ਕੀ ਮਿਲੇਗਾ? ਉਹ ਜਦ ਰੋਮ ਨੇ ਮਹਾਰਾਜ ਕੇ ਤੇ ਕਿੰਨੀ ਵੱਡੀ ਗੱਲ ਹੈ। ਹੁਣ ਵੇਖੋ ਇਸੇ ਇਹਦੇ ਤੇ ਹੀ ਇਹ ਪ੍ਰਮਾਣ ਹੈ। ਉਹਨੇ ਉਹਨੂੰ ਮਹਾਰਾਜ ਲੱਗੇ ਨੇ ਕੁਛ ਦੇਣ, ਉਹਨੇ ਉਹ ਟੁਕੜਾ ਰੱਖ ਦਿੱਤਾ। ਉਸ ਪਿੰਡ ਵਿੱਚ ਕੋਈ ਫਕੀਰ ਬਾਹਰ ਜਾਂਦੇ ਨੇ ਰਹਿੰਦਾ ਸੀ ਬਾਰ-ਬਾਰ। ਉਹਨੂੰ ਰਾਤ ਨੂੰ ਮਹਾਰਾਜ ਨੇ ਸੁਪਨੇ ਵਿੱਚ ਕਿਹਾ ਕਿ ਫਲਾਣੇ ਸ਼ਖਸ ਕੋਲ ਚਲਾ ਜਾ, ਉਹਨੂੰ ਮੇਰਾ ਇਹ ਪੈਗਾਮ ਦੇਈਂ, ਇਹ ਮੇਰਾ ਸੁਨੇਹਾ ਦੇਈਂ, ਤੂੰ ਤੂੰ ਕੀ ਕੀਤਾ? ਸਭ ਖੁਦਾ ਦੇ ਨਾਂ ਦਾ ਕਦਰ ਕੀਤਾ ਤੇ ਖੁਦਾ ਵੱਲੋਂ ਇਹ ਹੁਕਮ ਆਇਆ ਕਿ ਤੇਰੇ ਨਾਮ ਦਾ ਦੁਨੀਆ ਤੇ ਉਹ ਜਸ ਫੈਲਾਣਗੇ, ਤੇਰੇ ਨਾਮ ਦਾ ਜਸ ਹੋਵੇਗਾ। ਇਹ ਸੁਨੇਹਾ ਦੇ। ਉਸ ਫਕੀਰ ਨੂੰ ਇਹ ਹੁਕ- ਸੁਪਨਾ ਆਇਆ ਜਿਹੜਾ ਰਹਿੰਦਾ। ਉਹ ਗਿਆ, ਪਤਾ ਹੁੰਦਾ ਹੀ ਇਹ ਲਾਗੇ ਬੰਨੇ ਰਹਿੰਦੇ ਹੋਈ। ਉਹ ਜਦੋਂ ਗਿਆ ਤੇ ਉਹ ਠੇਕੇ ਤੇ ਹੀ ਸੀ, ਰਾਤ ਘਰ ਨਹੀਂ ਸੀ ਆਇਆ। ਉਹ ਉੱਥੇ ਚ- ਉਹ ਇੱਕ ਵਾਰ ਤੇ ਉਹ ਫਕੀਰ ਉਹ ਉਹਨੂੰ ਵਿਚਾਰ ਕੇ ਸੁਪਨੇ ਨੂੰ ਕਿ ਇਹ ਬੰਦਾ ਤੇ ਇਸ ਤਰ੍ਹਾਂ ਦਾ ਹੋ ਨਹੀਂ ਸਕਦਾ ਜਿਹੜਾ ਸੁਪਨਾ ਹੈ। ਆਂਦੇ ਨੇ ਗਰੀਬ ਨੇ ਫਰਮਾਇਆ ਕਿ ਉਹ ਫਿਰ ਸੌ ਗਿਆ। ਅੱਗੋਂ ਖੁਦਾ ਵੱਲੋਂ ਦੁਬਾਰਾ ਸੁਪਨਾ ਆਇਆ ਕਿ ਤੇਰਾ ਕੰਮ ਹੈ ਹੁਕਮ ਮੰਨਣਾ, ਤੂੰ ਤੇਰਾ ਇਹ ਕੰਮ ਨਹੀਂ ਕਿ ਤੂੰ ਉਹਦੇ ਤੇ ਕ- ਅ, ਵਿਚਾਰ ਕਰੇ। ਉਹ ਉਸ ਨੂੰ ਉਹ ਦੁਬਾਰਾ ਜਦੋਂ ਡਾਂਟ ਪਈ ਤੇ ਉਹ ਫਕੀਰ ਗਿਆ। ਫਿਰ ਉਹ ਘਰੋਂ ਹੋ ਕੇ ਤੇ ਜਿੱਥੇ ਠੇਕੇ ਵਿੱਚ ਉਹ ਪਿਆ ਸੀ ਰਾਤ, ਉੱਥੇ ਪਹੁੰਚਿਆ। ਉੱਥੇ ਪਹੁੰਚਿਆ ਫਕੀਰ ਤੇ ਉਹ ਉਹ ਉਸ ਵੇਲੇ ਸ਼ਰਾਬ ਦੇ ਨਸ਼ੇ ਵਿੱਚ ਉੱਥੇ ਰਹਿ ਚੁੱਕਾ ਸੀ। ਉਹਨੇ ਪਤਾ ਕੀਤਾ ਕਿ ਫਲਾਣਾ ਬੰਦਾ ਇੱਥੇ ਹੈਗਾ। ਫਕੀਰ ਨੇ ਪਤਾ ਕੀਤਾ, ਉਹ ਉੱਥੋਂ ਦੇ ਸਰੀਰਾਂ ਨੇ ਦੱਸਿਆ ਕਿ ਉਹ ਬੰਦਾ ਇਸ ਤਰ੍ਹਾਂ ਹੈ, ਪਰ ਇਸ ਤਰ੍ਹਾਂ ਸ਼ਰਾਬ ਕਰਕੇ ਇੱਥੇ ਹੀ ਰਿਹਾ, ਜਰਾ ਜ਼ਿਆਦਾ ਪੀਣ ਕਰਕੇ। ਉਹਨਾਂ ਕਿਹਾ ਕਿ ਮੈਂ ਉਹਨਾਂ ਨੂੰ ਸੁਨੇਹਾ ਦੇਣਾ ਖੁਦਾ ਦਾ ਤੇ ਉਹ ਮਿਲਣ ਮੈਨੂੰ। ਉਹ ਜਦੋਂ ਉਹਨੂੰ ਸੁਨੇਹਾ ਮਿਲਿਆ ਤੇ ਉਹ ਡਰ ਗਿਆ ਕਿ ਖੋਰੇ ਮੈਨੂੰ ਖੁਦਾ ਨੇ ਕਿਹੋ ਜਿਹਾ ਸੁਨੇਹਾ ਦੇਣਾ ਹੈ, ਮੈਂ ਇਸ ਤਰ੍ਹਾਂ ਦਾ ਬੰਦਾ ਵਾਂ, ਗਲਤ ਹਾਂ। ਉਹ ਡਰਦਾ ਡਰਦਾ ਫਕੀਰ ਦੇ ਕੋਲ ਗਿਆ, ਕਿਉਂਕਿ ਫਕੀਰ ਵੱਲੋਂ ਸੁਨੇਹਾ ਸੀ, ਫਕੀਰਾਂ ਤੋਂ ਸਾਧਾਂ ਤੋਂ ਲੋਕੀ ਡਰਦੇ ਨੇ। ਉਹ ਜ- ਗਿਆ ਤੇ ਜਾ ਕੇ ਆਂਦਾ, ਜੀ ਦੱਸੋ, ਹੱਥ ਜੋੜ ਕੇ ਕੰਮ ਦਾ ਕੰਮ ਦਾ ਆਂਦਾ। ਉਹ ਫਕੀਰ ਆਂਦਾ ਹੈ, ਮੈਨੂੰ ਖੁਦਾ ਵੱਲੋਂ ਹੁਕਮ ਆਇਆ ਹੈ ਸੁਪਨੇ ਵਿੱਚ ਕਿ ਤੂੰ- ਤੈਨੂੰ ਸੁਨੇਹਾ ਦੇ ਦੇਣ ਵਾਸਤੇ ਆਇਆ ਮੈਂ ਖੁਦਾ ਦਾ, ਕਿ ਤੂੰ ਸਾਡੇ ਨਾਂ ਦਾ ਕਦਰ ਕੀਤਾ ਹੈ, ਤੇ ਜਾ, ਤੇਰਾ ਦੁਨੀਆ ਤੇ ਜਸ ਫੈਲਾਵਾਂਗੇ ਅਸੀਂ। ਉਹ ਹੈਰਾਨ ਹੋ ਗਿਆ, ਮੈਂ ਤੇ ਕੀਤਾ ਹੀ ਕੁਛ ਨਹੀਂ, ਉਹ ਤੇ ਸੁਭਾਵਿਕ ਹੋ ਚੁੱਕਿਆ, ਇੱਕ ਅਚਨਚੇਤ ਗੱਲ ਹੋਈ ਹੈ ਕਿ ਟੁਕੜਾ ਪਿਆ ਸੀ, ਮੇਰੇ ਦਿਲ 'ਚ ਆਈ, ਮੈਂ ਚੁੱਕ ਕੇ ਉਹਨੂੰ ਸੰਭਾਲ ਦਿੱਤਾ। ਉਹ ਜਦੋਂ ਇਹ ਗੱਲ ਸੁਣੀ, ਉਹਦੇ ਮਨ ਨੂੰ ਇੰਨੀ ਸੱਟ ਵੱਜੀ, ਗਰੀਬ ਨੂੰ ਫਰਮਾਉਂਦੇ ਨੇ ਕਿ ਉਸੇ ਘੜੀ ਉਹਨੇ ਆਪਣੇ ਮਨ ਨਾਲ ਵਾਅਦਾ ਕੀਤਾ ਕਿ ਮੈਂ ਜੇ ਮੈਨੂੰ ਇੰਨੇ ਕੁ ਕੰਮ ਨਾਲ ਖੁਦਾ ਯਾਦ ਕਰ ਲਿਆ ਤੇ ਜੇ ਮੈਂ ਉਹਦੀ ਬੰਦਗੀ ਕਰਾਂਗਾ ਤਾਂ ਮੈਨੂੰ ਕੀ ਮਿਲੇਗਾ? ਉਹ ਉਸੇ ਘੜੀ ਨੰਗੇ ਪੈਰ ਸਨ ਉਹਦੇ, ਉਸੇ ਘੜੀ ਮਨ ਨੇ ਉਹਦੇ ਨੇ ਮਨ 'ਚ ਸੱਟ ਵੱਜੀ ਤੇ ਉਹਨੇ ਇਹ ਉਹ ਮਾਰੀ ਕੇ ਪੱਖ ਨੂੰ ਲੈ ਲਿਆ। ਤੇ ਪੱਖ ਨੂੰ ਕਿੰਨਾ ਲਿਆ? ਗਰੀਬ ਨਵਾਜ਼ ਜੀ ਫਰਮਾਉਂਦੇ ਨੇ, ਸਾਰੇ ਇਹ ਗੱਲ ਖਿੱਲਰ ਗਈ। ਉਹਦਾ ਨਾਂ ਕੀ ਪਿਆ ਫਿਰ? ਨਾਂਗੇ ਪਾਉ ਵਾਲਾ ਫਕੀਰ।
ਫਿਰ ਉਹਦੀ ਸਿਫਤ ਬਾਰੇ ਸੁਣਾਈ ਕਿ ਜਿਸ ਪਾਸੇ ਉਹਨੇ ਸੈਰ ਕਰਨ ਜਾਣਾ, ਉਹਦਾ ਅਸਰ ਬੰਦਗੀ ਦਾ ਇੰਨਾ ਜ਼ਿਆਦਾ ਹੋ ਚੁੱਕਾ ਸੀ ਕਿ ਉਸ ਪਾਸੇ ਕਿਸੇ ਜਾਨਵਰ ਨੇ, ਕੋਈ ਜੇ ਖੋਤਾ ਜਾਂਦਾ ਤੇ ਉਹਨੇ ਲਿੱਦ ਨਹੀਂ ਕਰਨੀ, ਕਿਸੇ ਜਾਨਵਰ ਉੱਡਦਾ ਜਾਂਦਾ ਤਾਂ ਉਸ ਰਸਤੇ ਤੋਂ ਉਹਨੇ ਵਿੱਠ ਨਹੀਂ ਕਰਨੀ ਕਿ ਉਹ ਨੰਗੇ ਪੈਰੀਂ ਰਹਿੰਦਾ। ਉਸ ਫਕੀਰ ਦਾ ਇੰਨਾ ਜਸ ਵਧਿਆ ਤੇ ਨਾਮ ਪੈ ਗਿਆ। ਤੇ ਫਿਰ ਮਹਾਰਾਜ ਆਂਹਦੇ ਨੇ ਕੀ ਹੋਇਆ ਜਦੋਂ ਉਹ ਦੁਨੀਆ ਤੋਂ ਗਿਆ? ਜਦੋਂ ਗਿਆ ਤੇ ਕੋਈ ਘੁਮਿਆਰ ਉਸ ਪਾਸੇ ਖੋਤੇ ਲੈ ਕੇ ਜਾਂਦਾ ਸੀ ਤੇ ਉਹਦੇ ਖੋਤੇ ਨੇ ਲਿੱਦ ਕੀਤੀ ਤੇ ਆਂਹਦਾ ਇੱਥੇ ਤੇ ਕਰਨੀ ਨਹੀਂ ਸੀ ਉਹਨੇ। ਉਹ ਉਹਦੇ ਡੇਰੇ ਤੇ ਗਿਆ। ਜਦੋਂ ਡੇਰੇ ਤੇ ਗਿਆ ਤੇ ਪਤਾ ਲੱਗਾ ਉਹ ਫਕੀਰ ਜਿਹੜਾ ਉਸ ਦੁਨੀਆ ਤੋਂ ਚਲਾ ਗਿਆ। ਕੀ ਸੀ ਉਹ? ਤੇ ਨਾਂ ਉਹਦਾ ਪੈ ਗਿਆ ਨਾਂਗੇ ਪਾਂਵ ਵਾਲਾ ਫਕੀਰ। ਜੇ ਉਹਨੂੰ ਕਿਸੇ ਪੁੱਛਿਆ ਨਾ, ਤੁਸੀਂ ਜੋੜਾ ਨਹੀਂ ਪਹਿਨਦੇ, ਤੇ ਉਹਦੇ ਦਿਲ 'ਚ ਇੰਨਾ ਅਦਬ ਵੜ ਗਿਆ, ਆਂਹਦਾ ਹੈ, ਖੁਦਾ ਨੇ ਸਾਨੂੰ ਇਹ ਧਰਤੀ ਦਿੱਤੀ ਏ ਏਡੀ ਸੋਹਣੀ, ਇਹਦੇ ਉੱਤੇ ਮੈਂ ਜੋੜਾ ਪਾ ਕੇ ਫਿਰਾਂ ਤੇ ਇਹਦਾ ਬੇਅਦਬੀ ਨਾ ਹੋਏਗੀ? ਇੰਨਾ ਅਦਬ ਵੜ ਗਿਆ ਦਿਲ ਵਿੱਚ ਕਿ ਇਹਦੀ ਬੇਅਦਬੀ ਹੋਏਗੀ। ਤੇ ਨੰਬਰ ਦੋ, ਆਖਣ ਲੱਗਾ, ਜਦੋਂ ਮੈਂ ਇਹ ਬਚਨ ਸੁਣਿਆ ਤੇ ਮੇਰੇ ਦਿਲ 'ਚ ਆਈ, ਉਦੋਂ ਮੇਰੇ ਨੰਗੇ ਪੈਰ ਸਨ, ਕਿ ਹੁਣ ਮੈਂ ਇਹ ਜਿਹੜਾ ਖੁਦਾ ਦਾ ਹੁਕਮ ਸੁਣਿਆ, ਨੰਗੇ ਪੈਰੀਂ, ਮੈਂ ਨੰਗੇ ਪੈਰੀਂ ਰਹਿਣਾ। ਮਹਾਰਾਜ ਆਂਹਦੇ ਨੇ, ਇਹ ਮੈਂ ਇਸ ਕਰਕੇ ਅਰਜ਼ੀ ਕੀਤੀ ਤੇ ਬਚਨ ਸੁਣਾਇਆ, ਇੱਥੇ ਮੈਂ ਇਹ ਬਚਨ ਨੂੰ ਐਂਡ ਕੀਤਾ ਕਿ ਸਾਨੂੰ ਪਹਿਲਾਂ, ਸਭ ਤੋਂ ਪਹਿਲਾਂ ਬੱਚਿਆਂ ਨੂੰ, ਬੱਚਿਆਂ ਦੇ, ਮੈਂ ਸੁਣ ਵੀ ਸਾਰੇ ਬੱਚਿਆਂ ਨੂੰ ਵੀ ਸੁਣਾ ਰਿਹਾ, ਹੋਰ ਸੰਗਤ ਵੀ ਸੁਣ ਰਹੀ ਏ, ਮੈਂ ਖੁਦ ਵੀ ਬੱਚਾ ਵਾਂ। ਅਸੀਂ ਵੱਧ ਤੋਂ ਵੱਧ ਜਿਹੜੇ ਗੁਰਮੁਖੀ ਅੱਖਰ ਨੇ, ਹੁਣ ਮੈਂ ਵੇਖਣਾ ਪਿਆ ਦੁਨੀਆ ਤੇ ਕੀ ਹੁੰਦਾ, ਲੋਕੀ ਪੇਪਰ ਲੈਂਦੇ ਨੇ, ਪੜ੍ਹਦੇ ਨੇ, ਉਹਨੂੰ ਪੜ੍ਹ ਕੇ ਪਤਾ ਕੀ ਕਰਦੇ ਨੇ? ਕਿਤੇ ਉਹਨਾਂ ਬਹਿਣਾ ਹੋਵੇ ਨਾ ਕਿਤੇ ਇਸ ਤਰ੍ਹਾਂ, ਤੇ ਉੱਥੇ ਪਹਿਲਾਂ ਪੇਪਰ ਨਾਲ ਇੰਜ ਸਾਫ਼ ਕਰਦੇ ਨੇ, ਫਿਰ ਉਹਨੂੰ ਥੱਲੇ ਲੈ ਲੈਂਦੇ ਨੇ। ਲਾਹਨਤ ਏ ਇਸ ਗੱਲ ਨੂੰ ਕਿ ਅਸੀਂ ਸਿੱਖ ਹੋ ਕੇ ਗੁਰੂ ਕੇ ਅੱਖਰ, ਉਹੋ ਹੀ ਅੱਖਰ ਨੇ। ਜਪਜੀ ਸਾਹਿਬ ਕੀ ਪੌੜੀ ਪੜ੍ਹੋ, ਮਹਾਰਾਜ ਆਂਹਦੇ ਨੇ, ਉਹ ਜਿਹੜਾ ਆਉਂਦਾ ਨਾ, ਅੱਖਰੀ ਨਾਮ, ਅੱਖਰੀ ਸਲਾਖ, ਅੱਖਰੀ ਗਿਆਨ ਗੀਤ ਗੁਣ ਗਾਹ, ਉਹ ਅੱਖਰ ਹੀ ਨੇ ਜਿਹੜੇ ਸ੍ਰੀ ਦਰਬਾਰ ਸਾਹਿਬ ਵਿੱਚ ਪੈਂਤੀ ਅੱਖਰਾਂ ਨਾਲ ਸ੍ਰੀ ਦਰਬਾਰ ਸਾਹਿਬ ਦੀ ਰਚਨਾ ਹੋਈ। ਉਹ ਅੱਖਰ ਨੇ। ਅਸਾਂ ਜੇ ਉਹਨਾਂ ਅੱਖਰਾਂ ਦਾ ਅਦਬ ਕਰਨਾ ਸਿੱਖ ਲਿਆ, ਆਟੋਮੈਟਿਕਲੀ ਸਾਡੇ ਅੰਦਰ ਗਿਆਨ ਦੀ ਪ੍ਰਾਪਤੀ ਹੋਈ। ਇਹ ਹੈ ਗੁੜਨਾ, ਪੜ੍ਹਨਾ ਤੇ ਗੁੜਨਾ। ਭਾਵੇਂ ਥੋੜ੍ਹਾ ਪੜ੍ਹੋ, ਪਰ ਕੋਸ਼ਿਸ਼ ਸਾਡੀ ਇਹ ਹੋਣੀ ਚਾਹੀਦੀ ਹੈ, ਉੱਤੇ ਅਸਰ ਕਰੋ।